ਸਭ ਤੋਂ ਪਹਿਲਾਂ ਤਾਂ ਸਮੁੱਚੀ ਪ੍ਰੈਸ ਦਾ ਧੰਨਵਾਦ, ਕਿਉਂਕਿ ਤੁਹਾਡੇ ਰਾਹੀਂ ਸਾਡੀ ਆਵਾਜ਼ ਹੋ ਸਕਦਾ ਹੈ ਗੂੰਗੀ ਬੋਲੀ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚ ਜਾਵੇ। ਉਸ ਤੋਂ ਬਾਅਦ ਵਿਮੁਕਤ ਜਾਤੀਆਂ ਦੇ ਕਬੀਲੇ ਔਰ ਬਾਜੀਗਰ ਭਾਈਚਾਰਾ ਅੱਜ ਸਮੁੱਚੇ ਤੌਰ ਤੇ ਇੱਥੇ ਇਕੱਠੇ ਹੋਏ ਆ। ਮੇਨ ਮੇਨ ਆਗੂ ਅੱਜ ਅਸੀਂ ਲੁਧਿਆਣਾ ਦੀ ਜਿਮਨੀ ਚੋਣ ਦੇ ਵਿੱਚ ਜਿਹੜੇ ਸੰਜੀਵ ਅਰੋੜਾ ਜੀ ਇੱਥੇ ਚੋਣ ਲੜ ਰਹੇ ਨੇ, ਉਹਨਾਂ ਨੂੰ ਹਰਾਉਣ ਵਾਸਤੇ, ਜਿਤਾਉਣ ਲਈ ਤਾਂ ਉਹਨਾਂ ਦੇ ਭਮੱਕੜ ਆਉਂਦੇ ਆ, ਉਹਨਾਂ ਭਮੱਕੜਾਂ ਦੇ ਖੰਭ ਝੜੇ ਹੋਏ ਆ, ਪਰ ਅਸੀਂ ਬਾਜੀਗਰ ਵਿਮੁਕਤ ਜਾਤੀਆਂ ਅੱਜ ਇੱਥੇ ਉਹਨਾਂ ਨੂੰ ਹਰਾਉਣ ਵਾਸਤੇ ਚੈਲੰਜ ਕਰਦੇ ਆ ਕਿ ਇੱਥੇ ਸਾਡੀ ਜਿਹੜੀ ਚੌਵੀ ਹਜ਼ਾਰ ਤੋਂ ਪਲੱਸ ਵੋਟ ਹੈ ਬਾਜੀਗਰ ਤੇ ਵਿਮੁਕਤ ਜਾਤੀਆਂ ਦੀ, ਇੱਕ ਇੱਕ ਵੋਟ ਅਸੀਂ ਉਹਨਾਂ ਨੂੰ ਕਹਿਣਾ ਕਿ ਇਹਨੂੰ ਆਪ ਜਿੱਥੇ ਮਰਜ਼ੀ ਪਾ ਦਿਓ। ਚੱਲਣ ਵਾਲੀ ਬਾਜੀਗਰ ਤੇ ਵਿਮੁਕਤ ਜਾਤੀਆਂ ਦਾ ਦੋ ਪਰਸੈਂਟ ਕੋਟਾ ਜਿਹੜਾ ਉਹ ਖਤਮ ਕਰ ਦਿੱਤਾ। ਦੋ ਹਜ਼ਾਰ ਇੱਕ ਤੋਂ ਲੈ ਕੇ ਲਗਾਤਾਰ ਸਾਨੂੰ ਕੋਟਾ ਮਿਲਦਾ ਆ ਰਿਹਾ ਸੀ, ਜਿਹਨੂੰ ਅਸੀਂ ਲੰਗੜੇ ਕੋਟੇ ਦੇ ਨਾਂ ਨਾਲ ਸੰਬੋਧਨ ਕਰਦੇ ਸੀ। ਪੰਜਾਬ ਦੇ ਵਿੱਚ ਜਿੰਨੇ ਸੱਤ ਕਬੀਲੇ ਆ, ਬਾਜੀਗਰ, ਸਿਕਰੀਗਰ ਤੇ ਗਡਰੀਆ, ਸਾਧੀ ਸਮਾਜ, ਜਿੰਨੇ ਵੀ ਇਹ ਕਬੀਲੇ ਆ, ਇਹਨਾਂ ਨੂੰ ਸ਼ਡਿਊਲ ਟ੍ਰਾਈਬ ਦਾ ਰਾਈਟ ਮਿਲਣਾ ਸੀ। ਸੈਂਟਰ ਸਰਕਾਰ ਦੀਆਂ ਸਿਫਾਰਸ਼ਾਂ ਸਾਡੇ ਹੱਕ ਦੇ ਨੇ, ਪੰਜਾਬ ਸਰਕਾਰ ਨੇ ਸਾਨੂੰ ਸ਼ਡਿਊਲ ਟ੍ਰਾਈਬ ਕਰਨ ਦੀ ਬਜਾਏ ਇੱਕ ਲੰਗੜਾ ਕੋਟਾ ਦੋ ਪਰਸੈਂਟ ਦਿੱਤਾ ਹੈ।
ਕਾਰਨ ਕੀ ਆ, ਕਿਉਂ ਜਿਹੜੀਆਂ ਤੁਹਾਡੀਆਂ ਹੈਗਾ ਕੋਟਾ ਰੱਦ ਕੀਤਾ ਗਿਆ, ਕਿਹਦੇ ਕਹਿਣ ਤੇ ਕੀਤਾ ਗਿਆ?
ਇਹ ਜੀ ਭਗਵੰਤ ਮਾਨ, ਡਾਕਟਰ ਬਲਜੀਤ ਕੌਰ ਭਲਾਈ ਮੰਤਰੀ, ਇਹ ਤਾਂ ਉਹ ਜਾਣਨ। ਔਰ ਦੂਸਰੀ ਗੱਲ ਇੱਕ ਹੋਰ ਦੱਸਦੇ ਆ ਜੀ, ਬਲਜੀਤ ਕੌਰ ਭਲਾਈ ਮੰਤਰੀ ਦੇ ਅਦਾਰੇ ਨੇ, ਭਲਾਈ ਮੰਤਰੀ ਨੇ ਤੇ ਕੁਝ ਸਕੱਤਰਾਂ ਨੇ ਇਕੱਠੇ ਹੋ ਕੇ ਪੰਦਰਾਂ ਨੌ ਦੋ ਹਜ਼ਾਰ ਬਾਈ ਨੂੰ ਸਾਡਾ ਜਿਹੜਾ ਲੈਟਰ ਆ ਉਹ ਰੱਦ ਕਰ ਦਿੱਤਾ, ਉਹਨੂੰ ਕੋਟੇ ਨੂੰ ਖਤਮ ਕਰ ਦਿੱਤਾ। ਜਦੋਂ ਭਗਵੰਤ ਮਾਨ ਨਾਲ ਮੀਟਿੰਗ ਹੁੰਦੀ ਹੈ ਤਾਂ ਉਹ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ। ਯਾਰ, ਇੱਦਾਂ ਦਾ ਮੁੱਖ ਮੰਤਰੀ ਕਿ ਉਹਦੀ ਇੱਕ ਵਜ਼ੀਰ ਉਹਨੂੰ ਪੁੱਛੇ ਤੋਂ ਬਿਨਾਂ ਹੀ ਆਪਣੇ ਅਨਾਉਂਸਮੈਂਟ ਕਰ ਦਿੰਦੀ ਹੈ, ਪੱਤਰ ਜਾਰੀ ਕਰ ਦਿੰਦੀ ਆ। ਇੱਥੇ ਹੁਣ ਤੱਕ ਅਸੀਂ ਕਰਤਾਰ ਸਿੰਘ ਸੰਧਵਾਂ ਦੇ ਘਰ ਦਾ ਘਿਰਾਓ, ਡਾਕਟਰ ਬਲਜੀਤ ਕੌਰ ਭਲਾਈ ਮੰਤਰੀ ਦੇ ਘਰ ਅੱਗੇ ਇੱਕ ਸੌ ਤੇਈ ਦਿਨ ਲਗਾਤਾਰ ਧਰਨਾ, ਬੱਚਿਆਂ ਦਾ ਨੰਗੇ ਧੜ ਹੋ ਕੇ ਪਿੱਟਣਾ, ਦੀਵਾਲੀ ਨੂੰ ਨਾੜਾਂ ਦੇ ਵਿੱਚੋਂ ਖੂਨ ਕੱਢ ਕੇ ਖੂਨ ਦੇ ਦੀਵੇ ਬਾਲਣੇ, ਪਰ ਪਤਾ ਨਹੀਂ ਕਿਹੜੀ ਮਿੱਟੀ ਦੇ ਬਾਲੇ ਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਹਰਾ ਪੈਨ ਗਰੀਬ ਲੋਕਾਂ ਲਈ ਚੱਲੂਗਾ, ਉਹਨੇ ਸਾਡੇ ਤੋਂ ਬਦਲਾਅ ਦੀ ਥਾਂ ਤੇ ਸਾਡੇ ਤੋਂ ਬਦਲਾ ਲਿਆ।
ਸਰ, ਜਿਵੇਂ ਹੁਣ ਬਾਈ ਇਲੈਕਸ਼ਨ ਹੈਗੀ ਲੁਧਿਆਣਾ ਦੇ ਵਿੱਚ, ਹਲਕੇ ਪੱਛਮੀ ਦੇ ਵਿੱਚ, ਸੀਐਮ ਸਾਹਿਬ ਪਿਛਲੇ ਦੋ ਤਿੰਨ ਦਿਨ ਦੇ ਇੱਥੇ ਲੁਧਿਆਣੇ ਆ, ਤੁਸੀਂ ਉਹਨਾਂ ਨੂੰ ਹੈਗਾ ਮਿਲਣ ਦੀ ਕੋਸ਼ਿਸ਼ ਕੀਤੀ ਹੈ?
ਇੱਕ ਵਾਰੀ ਨਹੀਂ ਜੀ, ਹਜ਼ਾਰਾਂ ਵਾਰੀ, ਹਜ਼ਾਰਾਂ ਵਾਰ। ਹੁਣ ਵੀ ਸਾਨੂੰ ਵੀ ਥੋੜੇ ਦਿਨ ਪਹਿਲਾਂ ਕੁਲਵੰਤ ਸਿੰਘ ਬਾਜੀਗਰ, ਸਾਡਾ ਵਿਮੁਕਤ ਜਾਤੀਆਂ ਦਾ ਐਮਐਲਏ ਆ, ਉਹਦੇ ਘਰ ਦਾ ਘਿਰਾਓ ਕੀਤਾ ਸੀ, ਛੇ ਮੈਂਬਰੀ ਕਮੇਟੀ ਬਣਾਈ ਸੀ, ਸਾਨੂੰ ਤਿੰਨ ਦਿਨਾਂ ਦੇ ਵਿੱਚ ਮੀਟਿੰਗ ਦਾ ਵਿਸ਼ਵਾਸ ਦਿੱਤਾ ਸੀ, ਤਿੰਨ ਦਿਨ ਦਾ ਛੱਡੋ, ਅੱਜ ਵੀਹ ਦਿਨ ਹੋ ਗਏ, ਉਹ ਤਾਂ ਮੱਥੇ ਲੱਗ ਕੇ ਰਾਜੀ ਨਹੀਂ। ਉਹ ਤਾਂ ਕੇਜਰੀਵਾਲ ਦਾ ਕਰਿੰਦਾ ਜੀ, ਕਰਿੰਦਾ।
ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕੀ ਕੀ ਹੁਣ ਬਾਈਕਾਟ ਕਰੋਗੇ ਤੁਸੀਂ ਇਹਨਾਂ ਨੂੰ?
ਇਹ ਇਕੱਲਾ ਇੱਥੇ ਦਾ ਨਹੀਂ ਜੀ, ਜਿੱਥੇ ਜਿਮਨੀ ਚੋਣ ਹੋ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਐਮਸੀ ਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਹੋਣ ਵਾਲੀਆਂ ਨੇ। ਅਸੀਂ ਇਹਨਾਂ ਦੀਆਂ ਕੋਟੀਆਂ ਲਵਾ ਕੇ ਹਟਾਂਗੇ, ਇੱਥੋਂ ਇਹਨਾਂ ਨੂੰ ਹਰਾ ਕੇ ਤੋਰਾਂਗੇ, ਬਿਸਤਰਾ ਗੋਲ ਕਰਾਂਗੇ।
ਠੀਕ ਹੈ ਸਰ, ਠੀਕ ਹੈ।
ਹਾਂਜੀ।
ਪਿਛਲੇ ਲੰਮੇ ਸਮੇਂ ਜਸਪਾਲ ਸਿੰਘ ਪੰਜਗਰਾਈਂ, ਰਾਸ਼ਟਰੀ ਜਨਰਲ ਸੈਕਟਰੀ ਮੁਕਤੀ ਜਾਤੀਆਂ।
ਜੀ।
ਅੱਜ ਅਸੀਂ ਲੰਮੇ ਸਮੇਂ ਤੋਂ ਜਿਹੜਾ ਪਿਛਲੇ ਤਿੰਨਾਂ ਸਾਲਾਂ ਤੋਂ ਅਸੀਂ ਇਹ ਜਿਹੜਾ ਪੰਜਾਬ ਦੇ ਵਿੱਚ ਸੰਘਰਸ਼ ਕਰਦੇ ਆ ਰਹੇ ਹਾਂ, ਕਿਉਂਕਿ ਪੰਦਰਾਂ ਨੌ ਦੋ ਹਜ਼ਾਰ ਬਾਈ ਨੂੰ ਇੱਕ ਪੰਜਾਬ ਸਰਕਾਰ ਨੇ ਲੈਟਰ ਜਾਰੀ ਕੀਤਾ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਬੇਰੁਜ਼ਗਾਰ ਜਿਹੜੇ ਅ, ਨੌਜਵਾਨ ਬੇਰੁਜ਼ਗਾਰ ਹੋਏ, ਕਿਉਂਕਿ ਜਿਨ੍ਹਾਂ ਨੂੰ ਇੱਕ ਸਿਰਫ ਲੈਟਰ ਜਾਰੀ ਕਰਨਾ ਸੀ, ਸਿਰਫ ਇੱਕ ਸਾਰਾ ਉਹਨਾਂ ਸਕੂਟਰੀ ਵੀ ਹੋ ਗਈ, ਹਰ ਇੱਕ ਚੀਜ਼ ਉਹਨਾਂ ਦੀ ਪੂਰੀ ਹੋ ਗਈ ਸੀ, ਪਰ ਲੇਕਿਨ ਇਹਨਾਂ ਉਹਨਾਂ ਨੇ ਪੰਦਰਾਂ ਨੌ ਨੌ ਦੋ ਹਜ਼ਾਰ ਬਾਈ ਨੂੰ ਇੱਕ ਲੈਟਰ ਜਾਰੀ ਕੀਤਾ, ਜਿਹਦੇ ਕਰਕੇ ਸਾਡੇ ਪੰਜ ਸੌ ਤੋਂ ਉੱਪਰ ਜਿਹੜੇ ਨੌਜਵਾਨ ਆ, ਸਾਡੀਆਂ ਭੈਣਾਂ, ਸਾਡੇ ਵੀਰ ਆ ਜਿਹੜੇ ਬੇਰੁਜ਼ਗਾਰ ਹੋਏ। ਉਦੋਂ ਤੋਂ ਲੈ ਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਸੰਘਰਸ਼ ਕੀਤਾ ਤੇ ਜਿਸ ਤਰ੍ਹਾਂ ਬਲਜੀਤ ਕੌਰ ਭਲਾਈ ਮੰਤਰੀ ਆ, ਫਰੀਦਕੋਟ ਦੇ ਵੇਖੋ ਉਹਦੀ ਰਿਹਾਇਸ਼ ਹੈ, ਉੱਥੇ ਲਗਾਤਾਰ ਅਸੀਂ ਚਾਰ ਮਹੀਨੇ ਉਹਦੇ ਬਾਹਰ ਕੇ ਬੈਠੇ ਰਹੇ, ਨੰਗੇ ਧੜ ਵੀ ਉੱਥੇ ਪ੍ਰਦਰਸ਼ਨ ਕੀਤਾ। ਦੀਵਾਲੀ ਦਾ ਦੀਵਾਲੀ ਵਾਲੇ ਦਿਨ ਅਸੀਂ ਆਪਣੇ ਨਾੜਾਂ ਦੇ ਵਿੱਚ ਖੂਨ ਕੱਢ ਕੇ ਉੱਥੇ ਦੀਵੇ ਵੀ ਦਿਵਾਲੇ ਅਮ, ਜਲਾਏ ਤੇ ਉਸੇ ਤਰ੍ਹਾਂ ਜਦੋਂ ਇੱਕ ਇੱਕ ਜਨਵਰੀ ਆਈ ਤੇ ਉੱਥੇ ਅਸੀਂ ਨੰਗੇ ਧੜ ਪੂਰਾ ਠੰਡ ਦੇ ਵਿੱਚ ਉੱਥੇ ਪ੍ਰਦਰਸ਼ਨ ਵੀ ਕੀਤਾ। ਪਰ ਲੇਕਿਨ ਜਿੰਨੇ ਵੀ ਅਸੀਂ ਪ੍ਰਦਰਸ਼ਨ ਕੀਤੇ, ਅੱਜ ਤੱਕ ਪੰਜਾਬ ਦੀ ਸਰਕਾਰ ਤੇ ਕੋਈ ਜੂੰ ਨਹੀਂ ਸਰਕੀ ਗਈ। ਇਸ ਕਰਕੇ ਅਸੀਂ ਪੰਜਾਬ ਦੀਆਂ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ, ਇੱਕੋ ਨਾਅਰਾ ਲੈ ਕੇ ਚੱਲੇ ਆ ਕਿ ਜੇਕਰ ਪੰਜਾਬ ਦੇ ਵੀ ਮੁਕਤੀ ਜਾਤੀਆਂ ਨੂੰ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ।
ਜੀ,
ਉਸੇ ਤਹਿਤ ਅੱਜ ਪੱਛਮੀ ਹਲਕੇ ਦੇ ਵਿੱਚ ਲੁਧਿਆਣੇ 'ਚ ਅਸੀਂ ਆਏ ਆ ਤੇ ਇਹ ਸਾਡੀ ਪੂਰੀ ਟੀਮ ਹਰ ਰੋਜ਼ ਇੱਥੇ ਭੁੱਖ ਹੜਤਾਲ ਵੀ ਰੱਖੂਗੀ, ਸ਼ਹਿਰ 'ਚ ਵੀ ਜਾਊਗੀ, ਘਰ ਘਰ ਜਾਊਗੀ। ਇੱਕੋ ਨਾਅਰਾ, ਜਿੱਥੇ ਬਾਜ਼ੀਗਰ ਦੀ ਸਾਡੇ ਇੱਥੇ ਵੀਹ ਹਜ਼ਾਰ ਤੋਂ ਉੱਪਰ ਵੋਟ ਹੈ, ਅਸੀਂ ਇੱਕੋ ਨਾਅਰਾ ਲੈ ਕੇ ਜਾਵਾਂਗੇ ਕਿ ਇਹ ਆਪਣੀ ਵੋਟ ਆ ਜਿਹੜੀ ਅਸੀਂ ਆਮ ਆਦਮੀ ਨੂੰ ਨਹੀਂ ਦੇਣੀ, ਹੋਰ ਜਿਹਨੂੰ ਮਰਜ਼ੀ ਵੋਟ ਪਾਓ, ਪਰ ਇੱਕੋ ਨਾਅਰਾ ਲੈ ਕੇ, ਕਿਉਂਕਿ ਮੁਕਤੀ ਜਾਤੀਆਂ ਨੂੰ ਕੋਟਾ ਨਹੀਂ ਤੇ ਝਾੜੂ ਵਾਲਿਆਂ ਨੂੰ ਵੋਟਾਂ ਨਹੀਂ।
ਸਰ, ਤੁਸੀਂ ਜਿਵੇਂ ਕਿਹਾ ਕਿ ਅਸੀਂ ਜਿਹੜਾ ਵੋਟਾਂ ਦਾ ਜਿਹੜਾ ਆਪਣਾ ਹੈਗਾ ਕਰਾਂਗੇ ਵਿਰੋਧ, ਸਰ ਕਿਹੜੇ ਏਰੀਏ ਤੋਂ ਸਰ ਤੁਸੀਂ ਹੈਗਾ ਕਰੋਗੇ ਸ਼ੁਰੂਆਤ?
ਠੀਕ ਹੈ।
ਸਾਰਾ ਬੱਸ ਸਟੈਂਡ ਦੇ ਪਿਛਲੇ ਪਾਸੇ, ਇੱਧਰਲੇ ਪਾਸੇ, ਸਾਹਮਣੇ ਵਾਲੇ ਪਾਸੇ ਹੀ। ਹਾਂਜੀ, ਬਾਜੀਗਰ ਏਰੀਆ, ਬਾਜੀਗਰ ਬਸਤੀ ਆ ਜੀ ਉਹ। ਹਾਂਜੀ ਹਾਂਜੀ, ਜਵਾਹਰ ਕੈਂਪ ਦੇ ਵਿੱਚ। ਹਾਂਜੀ ਹਾਂਜੀ।
ਉਹ ਠੀਕ ਹੈ।
ਸੋ ਇਸੇ ਤਰ੍ਹਾਂ ਅ, ਭਗਵੰਤ ਮਾਨ ਨੇ ਪਿਛਲੇ ਕੋ ਵੀਹ ਕੁ ਦਿਨ ਸਾਨੂੰ ਪਹਿਲਾਂ ਵੀ ਇੱਕ ਜਿੱਦਾਂ ਅਸੀਂ ਕੁਲਵੰਤ ਸਿੰਘ ਬਾਜੀਗਰ ਦਾ ਘਰ ਘੇਰਿਆ ਸੀ, ਉੱਥੇ ਮੁੱਖ ਮੰਤਰੀ ਨੇ ਸਾਨੂੰ ਵਾਅਦਾ ਕੀਤਾ ਸੀ ਕਿ ਤਿੰਨਾਂ ਦਿਨਾਂ 'ਚ ਅਸੀਂ ਮੀਟਿੰਗ ਦੇਵਾਂਗੇ। ਅੱਜ ਵੀਹ ਦਿਨ ਬੀਤਣ ਤੋਂ ਬਾਅਦ ਵੀ ਕੋਈ ਮੀਟਿੰਗ ਨਹੀਂ ਕੀਤੀ, ਪਰ ਲੇਕਿਨ ਸਾਡਾ ਜਿਹੜਾ ਮੁਕਤੀ ਜਾਤੀਆਂ ਦਾ ਕੋਈ ਅਜੇ ਤੱਕ ਹੱਲ ਨਹੀਂ ਕੀਤਾ। ਜਿੰਨ ਜਿੰਨੇ ਤੱਕ ਸਾਡਾ ਮੁਕਤੀ ਜਾਤੀਆਂ ਦਾ ਕੋਈ ਹੱਲ ਨਹੀਂ ਹੁੰਦਾ, ਜਿਹੜਾ ਅਠਾਰਾਂ ਬਾਰਾਂ ਦੋ ਹਜ਼ਾਰ ਵੀਹ ਵਾਲਾ ਜਿਹੜਾ ਲੈਟਰ ਆ ਦੁਬਾਰਾ ਜਾਰੀ ਨਹੀਂ ਕਰਦੇ, ਉਹਨਾਂ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਮੁਕਤੀ ਜਾਤੀ ਵੱਲੋਂ ਆਪਣਾ ਸੰਘਰਸ਼ ਜਿਹੜਾ।